ਹਾਂਜੀ ਵੀਰਿਓ, Sat Shri Akal ਜੀ ਸਾਰਿਆਂ ਨੂੰ। ਅੱਜ ਫੇਰ ਇੱਕ ਵਾਰੀ ਵਾਪਸ ਆਇਆ ਤੁਹਾਡੇ ਕੋਲ ਨਵੇਂ ਬਲੌਗ ਦੇ ਵਿੱਚ। ਨਵਾਂ ਬਲੌਗ ਬੜਾ ਸੋਹਣਾ ਤੁਹਾਨੂੰ ਲੱਗੂਗਾ ਜਿਹੜਾ ਅਸੀਂ ਲੈ ਕੇ ਆਏ ਆਂਗੇ। ਮੈਂ ਆਇਆ ਜੀ ਸਾਡੇ ਰਾਣੇ ਬਾਈ ਕੋਲ। ਇਹ ਸਾਡੇ ਰਾਣਾ ਬਾਈ ਜੀ, ਕੀ ਹਾਲ ਚਾਲ ਵੀਰ ਜੀ?
ਸ਼ਿਕਾਗ ਜੀ। ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ? ਇੱਕ ਇਹਨਾਂ ਨੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੱਕ ਐਸੀ ਜਗ੍ਹਾ ਤੇ ਇੱਕ ਐਦਾਂ ਦੀ ਇਨਵੈਂਸ਼ਨ ਕੀਤੀ ਹੈਗੀ ਕਿ ਹਰ ਇੱਕ ਆਉਂਦਾ ਜਾਂਦਾ ਬੰਦਾ, ਮੈਂ ਜਿਹਨੂੰ ਵੀ ਮਿਲ ਰਿਹਾ ਪੁੱਛ ਰਿਹਾ ਸੀਗਾ, ਉਹ ਬਾ ਕਮਾਲ ਹੀ ਕਹਿ ਰਿਹਾ ਸੀਗਾ। ਰਾਣਾ ਬਾਈ ਜੀ, ਇਹ ਕੀ ਪ੍ਰੋਜੈਕਟ ਲਾਇਆ ਤੁਸੀਂ ਇਹ?
ਇਹ ਵੀਰੇ ਸ਼ੂਗਰ ਕੇਨ ਦਾ ਕਰਿਆ ਜੀ ਆਪਾਂ ਨੇ।
ਅੱਛਾ,
ਇਹ ਬਿਨਾਂ ਬਰਫ਼ ਤੋਂ ਡੀਪ ਫ੍ਰਿਜ ਰਾਹੀਂ ਗੰਨਾ ਠੰਡਾ ਕਰਕੇ ਮਸ਼ੀਨ ਰਾਹੀਂ ਕੱਢ ਦਿਆਂਗੇ ਜੀ।
ਮਸ਼ੀਨ ਦਾ।
ਫਰੈਸ਼ ਮਿਲਦਾ ਜੀ, ਕੋਈ ਬਰਫ਼ ਨਹੀਂ ਜੀ, ਬਿਲਕੁਲ ਠੰਡਾ ਜੀ।
ਅੱਛਾ, ਕੋਈ ਬਰਫ਼ ਨਹੀਂ ਪਾ ਰਹੇ ਹੈਗੇ। ਅੱਛਾ, ਮੈਂ ਇੱਕ ਚੀਜ਼ ਦੇਖ ਰਿਹਾ ਸੀਗਾ ਇਹਦੇ ਵਿੱਚ, ਤੁਸੀਂ ਜਿੱਦਾਂ ਜਿਹੜੇ ਫਲੇਵਰ ਬਾਹਰ ਲਾਏ ਹੋਏ ਆ ਅੱਗੇ ਸੱਤ ਅੱਠ, ਕੀ ਉਹ ਸੱਤ ਅੱਠ ਹੀ ਬਣਾ ਰਹੇ ਹੋਗੇ?
ਹਾਂਜੀ ਹਾਂਜੀ ਹਾਂਜੀ, ਸਾਰੇ ਜੀ।
ਸਾਰੇ ਫਲੇਵਰ ਬਣਾ ਰਹੇ ਹੋ?
ਦੇਖੋ ਜੀ, ਆਪਣੇ ਸੱਤ ਅੱਠ ਫਲੇਵਰ ਨੇਗੇ।
ਹਾਂ,
ਮੌਸਮ ਦੇ ਨਾਲ ਜਿਹੜਾ ਸਰਦੀ 'ਚ ਫਰੂਟ ਮਿਲਦਾ ਉਹ ਸਰਦੀ 'ਚ ਬਣਦਾ ਜੀ, ਜਿਹੜਾ ਫਰੂਟ ਗਰਮੀ 'ਚ ਮਿਲਦਾ ਉਹ ਗਰਮੀ 'ਚ।
ਅੱਛਾ, ਮਤਲਬ ਇਹ ਜਿਹੜਾ ਤੁਹਾਡਾ ਕੰਮ ਹੈਗਾ, ਮਤਲਬ ਬਾਰਾਂ ਮਹੀਨੇ ਚੱਲੂਗਾ? ਬਾਰਾਂ ਮਹੀਨੇ, ਮਤਲਬ ਕੋਈ ਸਟਾਪੇਜ ਨਹੀਂ ਹੈਗਾ ਕਿ ਜਿੱਦਾਂ ਕਈ ਵਾਰ ਆਪਾਂ ਦੇਖਦੇ ਆਂਗੇ ਕਿ ਬਾਹਰ ਰੇਹੜੀਆਂ ਵਾਲੇ ਜਿਹੜੇ ਹੁੰਦੇ ਨੇ, ਕੁਝ ਟਾਈਮ ਚਲਾਉਂਦੇ ਨੇ, ਫਿਰ ਬੰਦ ਕਰ ਦਿੰਦੇ ਨੇ।
ਹਾਂਜੀ, ਬਾਰਾਂ ਮਹੀਨੇ ਨਾ ਕੋਈ ਸਟਾਪੇਜ ਨਹੀਂ, ਬੰਦ ਕਰ ਨਹੀਂ ਜੀ, ਆਪਾਂ ਨੂੰ ਬਾਰਾਂ ਮਹੀਨੇ ਮਿਲੂਗਾ ਜੀ।
ਤੁਹਾਡੇ ਕੰਮ ਦੇ ਵਿੱਚ ਤੇ ਜਿਹੜਾ ਬਾਹਰ ਰੇਹੜੀਆਂ ਤੇ ਕਰ ਰਹੇ ਨੇ ਸ਼ੂਗਰ ਕੇਨ ਦਾ, ਉਹਦੇ ਵਿੱਚ ਫਰਕ ਕੀ ਹੈਗਾ ਜ਼ਿਆਦਾਤਰ?
ਹਾਂਜੀ, ਫਰਕ ਦੇਖੋ ਜੀ, ਉਹ ਪਹਿਲਾਂ ਤਾਂ ਗੰਨਾ ਹੀ ਦੇਖੋ ਧੁੱਪ 'ਚ ਪੈ ਰਹਿੰਦਾ ਜੀ ਸਾਰਾ ਦਿਨ, ਗੰਨਾ ਗਰਮ ਹੋ ਜਾਂਦਾ ਤੇ ਉਹਦੇ ਰਸ ਦਾ ਟੇਸਟ ਖਰਾਬ ਹੋ ਜਾਂਦਾ ਜੀ।
ਹੂੰ, ਅੱਛਾ,
ਤੇ ਬਾਕੀ ਜਿਹੜੀ ਉਹ ਆਈਸ ਵਰਤਦੇ ਨੇ ਜੀ, ਉਹ ਆਪਾਂ ਦੇਖਦੇ ਹਾਂ ਜੀ, ਉਹ ਆਲੇ ਦੁਆਲੇ ਚੀਜ਼ ਲਾ ਕੇ ਜਮਾਉਣ ਵਾਸਤੇ ਹੁੰਦੀ ਹੈ, ਇੰਨਾ ਕਿ ਵਿੱਚ ਪਾਉਣ ਵਾਲੀ ਹੁੰਦੀ ਹੈ ਜੀ।
ਨਾ ਵਿੱਚ ਪਾਉਂਦੇ ਉਹ
ਤੇ ਬਾਕੀ ਉਹ ਬਾਹਰ ਪਿਆ ਰਹਿੰਦਾ ਜੀ, ਉਹਦੇ ਵਿੱਚ ਮਿੱਟੀ ਘੱਟਾ ਤੇ ਮੱਖੀ ਮੱਛਰ ਬਹੁਤ ਬਹਿੰਦਾ ਜੀ, ਟੇਸਟ ਦਾ ਬਹੁਤ ਫਰਕ ਪੈਂਦਾ।
ਉਹਦੇ ਨਾਲ ਟੇਸਟ ਦਾ ਵੀ ਫਰਕ ਪੈ ਜਾਂਦਾ ਜਿੱਦਾਂ ਬਰਫ਼ ਪੈਂਦੀ ਆ, ਮੈਂ ਦੇਖਿਆ ਹਨਾ।
ਹਾਂਜੀ, ਸਾਡੇ ਕੋਲ ਉਰੇ ਬਹੁਤ ਆਉਂਦੇ ਨੇ ਜੀ। ਦੇਖੋ, ਜਿਹੜੇ ਪੁਰਾਣੇ ਬਜ਼ੁਰਗ ਘਲਾੜਾਂ ਤੇ ਪੀਂਦੇ ਰਹੇ ਨੇ ਜੀ, ਉਹਨਾਂ ਨੂੰ ਤਾਂ ਗੰਨੇ ਦੇ ਟੇਸਟ ਦਾ ਪਤਾ ਜੀ ਵੀ ਗੰਨਾ ਕਿੰਨਾ ਮਿੱਠਾ ਹੁੰਦਾ ਜੀ।
ਹਾਂ, ਮਿੱਠਾ ਹੁੰਦਾ,
ਤੇ ਜੋ ਨਵੇਂ ਮੁੰਡੇ ਆਉਂਦੇ ਨੇ ਜੀ, ਜਿਨ੍ਹਾਂ ਨੇ ਕਦੇ ਗੰਨੇ ਦਾ ਟੇਸਟ ਦੇਖੀ ਨਹੀਂ ਘਲਾੜ ਤੇ, ਉਹ ਸਾਨੂੰ ਆ ਕੇ ਐਂ ਕਹਿਣਗੇ, ਵੀਰ ਜੀ ਇਹਦੇ ਵਿੱਚ ਮਿੱਠਾ ਨਾ ਪਾਇਓ, ਵੀਰ ਜੀ ਖੰਡ ਨਾ ਪਾਇਓ ਕਿਤੇ, ਮਿੱਠਾ ਪਾਉਂਦੇ ਨੇ ਜੀ, ਕਿਉਂਕਿ ਇਹ ਨੇਚਰ ਹੀ ਹੈ ਜੀ ਤੇ ਮਿੱਠਾ ਗੰਨਾ ਹੁੰਦੀ ਬਹੁਤ ਆ ਜੀ।
ਮਿੱਠਾ ਨਾ ਪਾਓ। ਉਹ ਮਤਲਬ ਉਹਨਾਂ ਨੂੰ ਲੱਗਦਾ ਕਿ ਇਹ ਮਿੱਠਾ ਪਾਤਾ ਤੁਸੀਂ।
ਉਹਨਾਂ ਨੂੰ ਐਂ ਲੱਗਦਾ ਜੀ ਕਿਤੇ ਉਹ ਰੇਹੜੀਆਂ ਤੇ ਉਹ ਪਾਉਂਦੇ ਨੇ, ਆਪਣੇ ਬਰਫ਼ ਪਾ ਕੇ ਦਿੰਦੇ ਨੇ ਜੀ, ਉਹਦੇ ਨਾਲ ਮਿੱਠਾ ਘੱਟ ਜਾਂਦਾ ਜੀ।
ਹਾਂ ਹਾਂ। ਦੋਸਤੋ, ਤੁਹਾਡੇ ਨਾਲ ਵੀ ਮੈਂ ਇਹ ਗੱਲ ਸਾਂਝੀ ਕਰ ਰਿਹਾ ਕਿ ਜਦੋਂ ਵੀ ਤੁਸੀਂ ਕਿਤੇ ਚਾਹੇ ਜੂਸ ਪੀ ਰਹੇ ਹੋ, ਚਾਹੇ ਗੰਨੇ ਦਾ ਰਸ ਪੀ ਰਹੇ ਹੋਗੇ, ਤਾਂ ਉਹ ਜਿਹੜੀ ਜਗ੍ਹਾ ਤੇ ਪੀ ਰਹੇ ਹੋ ਜ਼ਰੂਰ ਦੇਖੋ ਕਿ ਸਾਫ਼ ਸੁਥਰੀ ਹੈਗੀ ਆ, ਹਾਈਜੀਨ ਹੈਗੀ ਹੈ ਕਿ ਉੱਥੇ। ਮੈਂ ਇਹਨਾਂ ਦਾ ਜਿਹੜਾ ਦੇਖਿਆ ਹੈਗਾ, ਸਾਫ਼ ਸਫਾਈ ਬਹੁਤ ਹੈਗਾ। ਤੇ ਦੂਸਰਾ ਜਿਹੜਾ ਇਹਨਾਂ ਨੇ ਸੈਟਅਪ ਲਗਾਇਆ, ਉਹ ਬਾ ਕਮਾਲ ਸੈਟਅਪ ਲਗਾਇਆ। ਤੁਸੀਂ ਇਹ ਲਾ ਲਓ ਜੂਸ ਗੰਨੇ ਦੇ ਰਸ ਦੀ ਕੋਈ ਸਟਾਲ ਹੋਵੇ, ਏਸੀ ਲਗਾਇਆ ਹੋਇਆ ਇਹਨਾਂ ਨੇ। ਮੈਂ ਦੇਖ ਰਿਹਾ ਰਾਣੇ ਵੀ ਤੁਸੀਂ ਉੱਪਰ ਸੋਲਰ ਵੀ ਲਗਾਇਆ, ਸੋਲਰ ਸਿਸਟਮ।
ਹਾਂਜੀ, ਅਸੀਂ ਪਹਿਲਾਂ ਸੋਲਰ ਦੇ ਸਿਸਟਮ ਤੇ ਕੰਮ ਸ਼ੁਰੂ ਕਰਿਆ ਸੀਗਾ ਜੀ।
ਅੱਛਾ, ਇਹ ਵਾਲਾ।
ਹਾਂਜੀ, ਆਪਣੇ ਕੋਲ ਇੱਕ ਛੋਟੀ ਮਸ਼ੀਨ ਆ ਜੀ, ਇੱਕ ਇਹ ਵੱਡੀ ਮਸ਼ੀਨ ਹੈ, ਦੋ ਮਸ਼ੀਨਾਂ ਰੱਖੀਆਂ ਨੇ ਜੀ ਆਪਾਂ ਨੇ।
ਅੱਛਾ
ਤੇ ਜੇ ਕਈ ਵਾਰ ਲਾਈਟ ਭੱਜੇ ਤਾਂ ਆਪਾਂ ਨੂੰ ਐ ਨਹੀਂਗਾ ਜੀ ਵੀ ਕੋਈ ਗਾਹਕ ਆਊਗਾ ਤੇ ਮੁੜ ਜੂਗਾ ਜੀ, ਕਿਸੇ ਨੂੰ ਨਿਰਾਸ਼ ਕਰਕੇ ਨਹੀਂ ਭੇਜਣਾ ਜੀ।
ਅੱਛਾ
ਕਈ ਗੱਲ ਅਸੀਂ ਰਾਤ ਨੂੰ ਵੀ ਅੱਠ, ਸਵੇਰੇ ਸੱਤ ਵਜੇ ਤੋਂ ਲੈ ਕੇ ਜੀ ਰਾਤ ਦੇ ਅੱਠ ਵਜੇ ਤੱਕ ਚੱਲਦਾ ਜੀ ਸਾਡਾ।
ਅੱਛਾ
ਕਈ ਗੱਲ ਜੇ ਅਸੀਂ ਮਸ਼ੀਨ ਧੋ ਵੀ ਦਈਏ ਜੀ, ਤਾਂ ਵੀ ਜੇ ਕੋਈ ਆਵੇ ਤਾਂ ਅਸੀਂ ਉਹਨੂੰ ਨਿਰਾਸ਼ ਨਹੀਂ ਕਰਦੇ, ਅਸੀਂ ਦੁਬਾਰਾ ਤੋਂ ਕੱਢ ਕੇ ਦੇ ਦਾਂਗੇ ਜੀ।
ਹਾਂ, ਅੱਛਾ, ਸਵੇਰੇ ਸੱਤ ਵਜੇ ਆਉਂਦੇ ਹੋ ਤੁਸੀਂ ਤੇ ਅੱਠ ਵਜੇ ਜਾਂਦੇ ਹੋ, ਮਤਲਬ ਤੇਰਾਂ ਘੰਟੇ ਹੋ ਗਏ।
ਹਾਂਜੀ ਹਾਂਜੀ ਹਾਂ, ਤੇਰਾਂ ਘੰਟੇ ਜੀ,
ਜੇ ਫਿਰ ਵੀ ਕੋਈ ਬੰਦਾ ਆ ਜਾਂਦਾ ਤਾਂ ਤੁਸੀਂ ਉਹਨੂੰ ਮਨਾ ਨਹੀਂ ਕਰਦੇ ਹੈਗੇ।
ਮਨਾ ਨਹੀਂ ਕਰਾਂਗੇ ਜੀ।
ਅੱਛਾ,
ਜੇ ਲਾਈਟ ਭੱਜ ਜਾਂਦੀ ਸੀ, ਛੋਟੀ ਮਸ਼ੀਨ ਸਪੈਸ਼ਲ ਉਹਨਾਂ ਵਾਸਤੇ ਰੱਖਿਆ ਜੀ, ਵੀ ਨਾਲ ਦੀ ਨਾਲ ਕੱਢ ਕੇ ਦੇ ਦੇਣਾ ਜੀ।
ਇਹ ਤੁਹਾਡੇ ਕੰਮ ਦਾ ਜਿਹੜਾ ਐਕਸਪੀਰੀਅੰਸ ਆ, ਇਹ ਤੁਸੀਂ ਕਦੋਂ ਤੋਂ ਆ?
ਹਾਂਜੀ,
ਇਸ ਤੋਂ ਪਹਿਲਾਂ ਤੁਸੀਂ ਕੀ ਕਰ ਰਹੇ ਸੀਗੇ?
ਇਹ ਤੋਂ ਪਹਿਲਾਂ ਹੀ ਮੈਂ ਖੇਤੀ ਕਰਦਾ ਸੀ ਤੇ ਖੇਤੀ ਦਾ ਮੇਰਾ ਟਰਾਂਸਪੋਰਟ ਦਾ ਕੰਮ ਸੀਗਾ ਜੀ।
ਅੱਛਾ, ਟਰਾਂਸਪੋਰਟ ਦਾ ਕੰਮ ਸੀ।
ਹਾਂਜੀ ਹਾਂਜੀ
ਇਹ ਬਹੁਤ ਵਧੀਆ ਗੱਲ ਆ ਕਿ ਅੱਜ ਕੱਲ੍ਹ ਪੜ੍ਹੇ ਲਿਖੇ ਜੱਟਾਂ ਦੇ ਮੁੰਡੇ ਨੇ ਜਿਹੜੇ ਬਿਜ਼ਨਸ ਕਰਨ ਲੱਗੇ। ਕੰਮ ਦੇ ਵਿੱਚ ਕੋਈ ਸ਼ਰਮ ਨਹੀਂ, ਕੰਮ ਚਾਹੇ ਛੋਟਾ ਚਾਹੇ ਵੱਡਾ, ਤੁਹਾਡਾ ਆਪਣਾ ਕੰਮ ਆਗਾ। ਜਿਹੜਾ ਗੰਨਾ, ਇਹ ਗੰਨਾ ਵੀ ਤੁਹਾਡਾ ਆਪਣਾ?
ਹਾਂਜੀ, ਆਪਦਾ ਗੰਨਾ, ਆਪਦਾ ਗੰਨਾ ਜੀ, ਆਰਗੈਨਿਕ ਗੰਨਾ ਲਾਇਆ ਹੋਇਆ ਜੀ।
ਗੰਨਾ ਤੁਹਾਡਾ ਆਪਣਾ, ਆਰਗੈਨਿਕ ਗੰਨਾ ਗਾ। ਹੋਰ ਇਸ ਤੋਂ ਬਿਨਾਂ ਤੁਸੀਂ ਕੀ ਕਰ ਰਹੇ ਹੋਗੇ ਇੱਥੇ?
ਇਸ ਟਾਈਮ ਬਾਅਦ ਗੰਨੇ ਦੇ ਵਿੱਚ ਇੱਕ ਸਬਜ਼ੀ ਦਾ ਪ੍ਰੋਜੈਕਟ ਲਾਇਆ ਹੋਇਆ ਸਾਡਾ ਜੀ, ਉਹ ਵੀ ਆਰਗੈਨਿਕ ਕਰ ਰਹੇ ਜੀ ਗੰਨੇ ਦੇ ਨਾਲ ਆਰਗੈਨਿਕ।
ਅੱਛਾ, ਸਾਰੇ ਆਰਗੈਨਿਕ ਆ। ਤੁਹਾਡਾ ਗੰਨਾ ਵੀ ਆਰਗੈਨਿਕ ਆ, ਤੁਸੀਂ ਸਬਜ਼ੀਆਂ ਲਗਾਈਆਂ ਨੇ ਉਹ ਵੀ ਆਰਗੈਨਿਕ ਆ ਤੁਹਾਡੇ।
ਹਾਂਜੀ, ਤੇ ਉਹ ਵੀ ਆਰਗੈਨਿਕ ਨੇ ਜੀ।
ਮੈਂ ਦੇਖ ਰਿਹਾ ਸੀ ਬਾਹਰ ਤੁਸੀਂ ਤਰਬੂਜ ਲਾਇਆ ਹੋਇਆ ਬਹੁਤ ਜ਼ਿਆਦਾ।
ਹਾਂਜੀ, ਉਹ ਗੰਨੇ ਦੇ ਵਿੱਚ ਲਾਇਆ ਜੀ, ਕਿਉਂਕਿ ਉਹਦੇ ਵਿੱਚ ਕੋਈ ਨਦੀਨ ਨਹੀਂ ਹੁੰਦਾ ਜੀ, ਤੇ ਫਿਰ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ ਜੀ।
ਅੱਛਾ, ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ।
ਹਾਂਜੀ
ਰਾਣਾ ਬਾਈ ਜੀ, ਇੱਕ ਚੀਜ਼ ਦੱਸੋ, ਜੇ ਕਿਸੇ ਨੇ ਬਿਜ਼ਨਸ ਇਹ ਸਟਾਰਟ ਕਰਨਾ ਹੋਵੇ ਤਾਂ ਕਿੰਨੀ ਕੁ ਇਨਵੈਸਟਮੈਂਟ ਹੈਗੀ ਇਹਦੇ ਵਿੱਚ?
ਹਾਂਜੀ, ਇਹਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਰੁਪਏ ਲੱਗਦਾ ਜੀ। ਜਿਵੇਂ ਇੱਕ ਲੱਖ ਚਾਲੀ ਹਜ਼ਾਰ ਦੀ ਮਸ਼ੀਨ ਆਈ ਦੀ, ਵੀਹ ਤੋਂ ਤੀਹ ਹਜ਼ਾਰ ਰੁਪਏ ਦਾ, ਵੀਹ ਤੋਂ ਤੀਹ ਹਜ਼ਾਰ ਰੁਪਏ ਦਾ ਫਰਿੱਜ ਆ ਜਾਂਦਾ, ਡੀਪ ਫਰਿੱਜ ਦਾ।
ਡੀਪ ਫਰੀਜ਼ਰ ਆ। ਤੇ ਇਹ ਜਿਹੜੀ ਆਹ ਛੋਟੀ ਮਸ਼ੀਨ ਰੱਖੀ ਹੈ ਤੁਸੀਂ, ਇਹ ਅਠਵੰਜਾ ਹਜ਼ਾਰ ਦੇ।
ਇਹ ਅਠਵੰਜਾ ਹਜ਼ਾਰ ਦੀ ਜੀ। ਹਾਂਜੀ ਹਾਂਜੀ,
ਵੈਸੇ ਤਾਂ ਕੋਸਟ ਤਾਂ ਬਹੁਤ ਹੈ ਇਹ ਦੇਖਿਆ, ਪਰ ਇਹ ਹੈਗਾ ਵੀ ਇਹਨਾਂ ਦੇ ਰਿਜ਼ਲਟ ਬਹੁਤ ਵਧੀਆ, ਸਾਫ ਸਫਾਈ ਬਹੁਤ ਆ।
ਰਿਜ਼ਲਟ ਬਹੁਤ ਵਧੀਆ ਨੇ ਜੀ, ਸਾਫ ਸਫਾਈ, ਇੱਕ ਗੇਲ ਗੰਨਾ ਲਾਓ ਜੀ, ਸਾਰਾ ਕ੍ਰਸ਼ ਨਾ ਜੀ, ਬਿਲਕੁਲ ਖਤਰਾ ਨਹੀਂ।
ਅੱਛਾ, ਕੋਈ ਖਤਰਾ ਨਹੀਂ ਹੈਗਾ? ਕਿ ਉਹਦੇ ਵਿੱਚ ਖਤਰਾ ਬਹੁਤ ਹੁੰਦਾ ਜਦੋਂ ਕੋਈ ਬੰਦਾ ਕੰਮ ਕਰਦਾ ਹੈਗਾ,
ਹਾਂਜੀ ਹਾਂਜੀ, ਇਹਦੇ ਵਿੱਚ ਦੇਖੋ ਮੂਹਰੇ ਲੱਗੇ ਹੋਏ ਨੇ ਜੀ, ਇਹਦੇ ਵਿੱਚ ਨਾ ਹੱਥ ਜਾਣ ਦਾ ਡਰ ਨਾ ਕੁਛ ਹੋਰ ਦਾ।
ਹੱਥ ਜਾਣ। ਅੱਛਾ, ਜੇ ਇਹਦੇ ਵਿੱਚ ਗੰਨਾ ਮਤਲਬ ਕਿ ਕੋਈ ਸਟਕ ਹੋ ਜੇ, ਰੁਕ ਜੇ, ਤਾਂ ਫਿਰ ਉਹ ਕਿੱਦਾਂ ਵਾਪਸ ਹੋ ਜਾਂਦਾ ਹੈਗਾ?
ਹਾਂਜੀ, ਇਹ ਵਾਪਸ ਦਾ ਲੱਗਾ ਹੋਇਆ ਇਹਦੇ ਵਿੱਚ, ਰਿਵਰਸ ਲੱਗਾ ਹੋਇਆ।
ਅੱਛਾ, ਤੁਸੀਂ ਜਿਹੜੇ ਬਣਾ ਰਹੇ ਹੋਗੇ, ਤੁਸੀਂ ਦੱਸਿਆ ਸੀ ਸੱਤ ਅੱਠ ਤਰ੍ਹਾਂ ਦਾ ਤਾਂ ਹੁਣ ਬਣਾ ਰਹੇ ਹੋ ਜੂਸ ਤੁਸੀਂ, ਔਰ ਫਿਊਚਰ ਦੇ ਵਿੱਚ ਤੁਸੀਂ ਹੋਰ ਵੀ ਨਵੇਂ ਲੈ ਕੇ ਆਏ?
ਹਾਂਜੀ ਹਾਂਜੀ, ਨਵੇਂ ਨਵਾਂ ਫਰੂਟ ਲੈ ਕੇ ਜੀ ਅਸੀਂ ਉਹਨੂੰ ਗੰਨੇ 'ਚ ਐਡ ਕਰਕੇ ਦੇਖਦੇ ਹਾਂ ਜੀ ਉਹਦਾ ਕਿਹੋ ਜਿਹਾ ਟੇਸਟ ਹੁੰਦਾ ਜੀ।
ਅੱਛਾ,
ਫਿਰ ਗਾਹਕ ਨੂੰ ਵੀ ਚੈੱਕ ਕਰਾਉਣੇ ਆ ਜੀ, ਜੇ ਕੋਈ ਪਸੰਦ ਕਰਦਾ ਜੀ, ਰਿਸਪੌਂਸ ਵਧੀਆ ਮਿਲਦਾ ਤਾਂ ਅਸੀਂ ਉਹਨੂੰ ਵੀ ਸਟਾਰਟ ਕਰਦੇ ਹਾਂ।
ਪਹਿਲਾਂ ਮਤਲਬ ਕਿ ਤੁਸੀਂ ਰਿਜ਼ਲਟ ਆਪ ਦੇਖਦੇ ਹੋ ਉਹਦੇ ਤੇ ਕਿ ਸਹੀ ਹੈਗਾ ਜਾਂ ਨਹੀਂ, ਪਰ
ਹਾਂ ਜੀ, ਆਪ ਹਾਂਜੀ, ਕਈ ਫਰੂਟ ਹੁੰਦੇ ਨੇ ਜੀ ਗੰਨੇ 'ਚ ਮਿਕਸ ਨਹੀਂ ਹੁੰਦੇ, ਜਿਵੇਂ ਅੰਬ ਹੋ ਗਿਆ ਜੀ, ਅੰਬ ਗੰਨੇ 'ਚ ਮਿਕਸ ਕਰੇ ਤਾਂ ਜੇ ਉਹਦੇ ਵਿੱਚ ਥੋੜ੍ਹਾ ਜਿਹਾ ਵੀ ਨਿੰਬੂ ਪਾਈ ਜੀ ਤਾਂ ਉਹ ਫਟ ਜਾਂਦਾ ਜੀ।
ਅੱਛਾ, ਹਾਂ, ਅੱਛਾ, ਆ ਉਹੀ ਹੈ ਜਿਹੜਾ ਬੰਦੇ ਦਾ ਐਕਸਪੀਰੀਅੰਸ ਹੈਗਾ ਉਹਦੇ ਉਹਦੇ ਨਾਲ ਹੀ ਆ।
ਹਾਂਜੀ ਹਾਂਜੀ ਹਾਂਜੀ
ਰਾਣਾ ਬਾਈ ਜੀ, ਮੈंने ਇੱਕ ਚੀਜ਼ ਹੋਰ ਵੀ ਦੇਖੀ ਹੈਗੀ ਕਿ ਤੁਸੀਂ ਇਹ ਇਹਨੂੰ ਇੱਕ ਤੁਸੀਂ ਜੂਸ ਬਾਰ ਨਹੀਂ ਹੈਗਾ, ਇੱਕ ਰੈਸਟੋਰੈਂਟ ਤੋਂ ਜ਼ਿਆਦਾ ਵਧੀਆ ਇਸ ਜਗ੍ਹਾ ਨੂੰ ਬਣਾ ਰੱਖਿਆ ਹੈਗਾ।
ਹਾਂਜੀ
ਮੈਂ ਚਾਰੇ ਪਾਸੇ ਘੁੰਮ ਕੇ ਦੇਖ ਰਿਹਾ, ਤੁਸੀਂ ਚਾਰੇ ਪਾਸੇ ਸਿਕਿਉਰਿਟੀ ਬੇਸਿਸ ਤੇ ਤੁਸੀਂ ਕੈਮਰੇ ਲਾ ਰੱਖੇ ਨੇ।
ਹਾਂਜੀ ਹਾਂ ਵੀ ਐ ਨਾ, ਸਾਡਾ ਉਰੇ ਬੰਦਾ ਦੇਖੋ, ਇੱਕ ਬੰਦਾ ਸਾਡਾ ਉਰੇ ਹਾਜ਼ਰ ਰਹਿੰਦਾ ਜੀ, ਉਹਦੀ ਸਿਕਿਉਰਿਟੀ ਵਾਸਤੇ ਤੇ ਬਾਕੀ ਸਮਾਨ ਵਾਸਤੇ ਜੀ।
ਅੱਛਾ, ਸਮਾਨ ਵਾਸਤੇ।
ਤੇ ਸਾਨੂੰ ਬਾਕੀ ਐ ਵੀ ਦੇਖੋ, ਬੰਦਾ ਸਾਰਾ ਦਿਨ ਕੰਮ ਕਰਦਾ ਜੀ, ਉਹਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ ਜੀ, ਉਹਨੂੰ ਰੈਸਟ ਮਿਲੇ ਫੁੱਲ ਜੀ।
ਅੱਛਾ ਅੱਛਾ, ਮਤਲਬ ਤੁਹਾਡੇ ਅਟੈਚ ਹੋਣੇ, ਤੁਸੀਂ ਮਤਲਬ ਘਰ ਜਾ ਕੇ ਵੀ ਦੇਖ ਲੈਂਦੇ ਹੋਗੇ।
ਹਾਂਜੀ, ਸਾਡੇ ਤਿੰਨ ਫੋਨਾਂ ਤੇ ਅਟੈਚ ਨੇ ਜੀ ਇਹ, ਤਿੰਨ ਵੀ ਚਾਰ ਫੋਨਾਂ ਤੇ ਅਟੈਚ ਨੇ, ਹਰ ਵੇਲੇ ਚੱਲਦੀ ਰਹਿੰਦੇ ਨੇ ਜੀ ਕੈਮਰੇ, ਨਿਗਰਾਨੀ ਰਹਿੰਦੀ ਜੀ।
ਅੱਛਾ, ਨਿਗਰਾਨੀ ਰਹਿੰਦੀ ਆ, ਕੰਮਕਾਰ ਦੀ ਵੀ ਰਹਿੰਦੀ ਹੈਗੀ ਤੇ ਬੰਦੇ ਨੂੰ ਵੀ ਸਿਕਿਉਰਿਟੀ ਰਹਿੰਦੀ ਆ ਆਪਣੇ ਨੂੰ।
ਹਾਂਜੀ, ਬੰਦੇ ਦੀ ਸਿਕਿਉਰਿਟੀ।
ਜੇ ਇਕੱਲਾ ਬੰਦਾ ਹੋਊਗਾ ਤਾਂ ਆਪਾਂ ਇਹ ਹੋਊਗਾ ਕਿ ਦੇਖ ਹੀ ਰਿਹਾ ਉਹਨੂੰ ਆਪਣੇ, ਹਨਾ,
ਹਾਂਜੀ, ਮੇਨ ਗੱਲ ਹੈ ਜੀ ਸਾਨੂੰ ਵੀ ਬੰਦੇ ਦੀ ਵੀ ਸਾਨੂੰ ਕੋਈ ਬੰਦੇ ਨੂੰ ਕੋਈ ਆ ਕੇ ਪਰੇਸ਼ਾਨ ਨਾ ਕਰੇ ਜੀ।
ਪਰੇਸ਼ਾਨ ਨਾ ਕਰੇ।
ਹਾਂਜੀ, ਕਿਉਂਕਿ ਉਹਨੂੰ ਦਿਨੇ ਰਾਤ ਸਿਕਿਉਰਿਟੀ ਜ਼ਰੂਰੀ ਹੈ ਜੀ।
ਚਲੋ, ਸਿਕਿਉਰਿਟੀ ਜ਼ਰੂਰੀ ਹੈ।
ਹਾਂ
ਮੈਨੂੰ ਬਹੁਤ ਵਧੀਆ ਲੱਗੀ ਇਹ ਚੀਜ਼ ਕਿ ਤੁਹਾਡੇ ਸਾਰੇ ਪਾਸੇ ਕੈਮਰੇ ਕੈਮਰੇ ਤੁਸੀਂ ਲਗਾਏ ਹੋਏ ਨੇ।
ਹਾਂਜੀ ਹਾਂਜੀ ਨਾ, ਸਾਡੇ ਛੇ ਕੈਮਰੇ ਲਾਏ ਹੋਏ ਨੇ ਸਾਰੇ ਪਾਸੇ ਜੀ।
ਹਾਂ, ਕਿ ਤੁਹਾਡੇ ਆਉਣ ਨਾਲ ਇੱਥੇ ਜ਼ਿਆਦਾ ਰੌਣਕ ਵੱਧ ਗਈ, ਤੁਹਾਡੇ ਆਉਣ ਨਾਲ ਜ਼ਿਆਦਾ ਰੌਣਕ ਵੱਧ ਗਈ।
ਹਾਂ ਜੀ, ਰੌਣਕ ਬਹੁਤ ਜੀ
ਬੰਦਾ ਦੇਖਦਾ ਨਾ ਸੌ ਦੋ ਸੌ ਮੀਟਰ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਹੈਗਾ।
ਉਰੇ। ਦੇਖੋ ਜੀ, ਹਾਂਜੀ, ਕੋਈ ਭੈਣ ਆਉਂਦੀ ਆ, ਕੋਈ ਵੀਰ ਆਉਂਦਾ, ਹਰੇਕ ਸੇਫ ਆ ਜੀ ਉਰੇ, ਹਰੇਕ ਕੈਮਰੇ 'ਚ ਆ ਜੀ, ਕੋਈ ਕਿਸੇ ਨਾਲ ਕੁਝ ਵੀ ਨਹੀਂ ਕਰ ਸਕਦਾ ਜੀ, ਬਹੁਤ ਸੇਫ ਜਗ੍ਹਾ ਰੱਖੀ ਹੈ ਜੀ ਅਸੀਂ।
ਹਾਂ, ਸੇਫ ਆ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਤੁਹਾਡਾ ਬਾਹਰ ਦੇਖਿਆ, ਤੁਸੀਂ ਬਾਹਰ ਬੜਾ ਸੋਹਣਾ ਬੈਠਣ ਨੂੰ ਬਣਾ ਰੱਖਿਆ ਹੈਗਾ, ਬੜੇ ਸੋਹਣੇ ਤੁਸੀਂ ਛੋਟੇ ਛੋਟੇ ਮੰਜੇ ਬਣਾ ਕੇ ਲਾ ਰੱਖੇ ਨੇ, ਟੇਬਲ ਬਣਾ ਕੇ ਲਾ ਰੱਖੇ ਨੇਗੇ, ਜਿੱਦਾਂ ਮਰਜ਼ੀ ਬੰਦਾ ਆ ਕੇ ਬੈਠ।
ਹਾਂਜੀ ਹਾਂਜੀ, ਮੰਜੇ ਬਣਾਏ ਨੇ ਜੀ। ਹਾਂਜੀ, ਬਹੁਤ ਬਜ਼ੁਰਗ ਨੇ ਜੀ, ਦੋ ਹੀ ਲੱਤਾਂ ਉੱਪਰ ਪੈਰ ਧਰ ਕੇ ਚੌਂਕੜੀ ਮਾਰ ਕੇ ਬਹਿੰਦੇ ਨੇ ਜੀ, ਬਹੁਤ ਆਨੰਦ ਲੈ ਕੇ ਜਾਂਦੇ ਨੇ ਸ਼ਾਮ ਨੂੰ, ਬਹੁਤ ਆਉਂਦੇ ਨੇ ਜੀ, ਆਨੰਦ ਲੈ ਕੇ ਜਾਂਦੇ।
ਹਾਂ ਮੈਂ ਰਾਣੇ ਵੀਰ ਦੇਖ ਰਿਹਾ ਸੀਗਾ, ਮਤਲਬ ਕਿ ਮੈਂ ਬੜੀ ਵਾਰ ਇੱਥੋਂ ਲੰਘਦਾ ਹੁੰਦਾ ਸੀ ਹਨਾ, ਤੇ ਤੁਸੀਂ ਕੁਛ ਨਾ ਕੁਛ ਚੇਂਜ ਕਰਦੇ ਰਹੇ ਕਰ ਰਹੇ ਹੋ, ਕਦੀ ਕੁਛ ਚੇਂਜ ਕਰ ਰਹੇ ਹੋ, ਕਦੀ ਕੁਛ ਚੇਂਜ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਹੁਣ ਬਾਹਰ ਵੀ ਅਸੀਂ ਸ਼ੈੱਡ ਪਾਉਣੇ, ਛੱਪਰ ਬਣਾਉਣਾ ਜੀ ਇੱਕ ਠੰਡਾ ਰੱਖਣ ਵਾਸਤੇ ਜੀ, ਉਹਦੇ ਉੱਤੇ ਫੋਗਰ ਲਾ ਦਾਂਗੇ ਵੀ ਉਹ ਠੰਡਾ ਰਹੇ ਜੀ, ਜੇ ਕੋਈ ਆਉਂਦਾ ਤਾਂ ਉਹਨਾਂ ਨੂੰ ਗਰਮੀ ਦੇ ਵਿੱਚ ਆਰਾਮ ਮਿਲੇ ਜੀ ਬੈਠਣ ਵਾਸਤੇ।
ਮੈਨੂੰ ਲੱਗਦਾ ਹੁਣ ਵੀ ਬਾਹਰ ਤੁਹਾਨੂੰ ਕੋਈ ਕੰਮ। ਅੱਛਾ, ਆਰਾਮ। ਚਲੋ ਇੱਕ ਵਾਰੀ ਆਪਾਂ ਵੀਰ ਬਾਹਰ ਆਪਣੇ ਦੇਖ ਲਈਏ ਜਿਹੜੇ ਆਰਗੈਨਿਕ ਆਪਾਂ ਸਬਜ਼ੀਆਂ ਲਾਈਆਂ ਨੇ।
ਹਾਂ, ਤੁਹਾਨੂੰ ਆਰਗੈਨਿਕ ਸਬਜ਼ੀ ਦਿਖਾ ਦਿੰਦੇ ਜੀ, ਆਪਾਂ ਨਲਕਾ ਲੱਗਾ ਜੀ ਬਾਹਰ, ਤੁਹਾਨੂੰ ਨਲਕਾ ਦਿਖਾਉਣਾ ਜੀ ਚਲਾ ਕੇ।
ਚਲੋ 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 ਚਲੋ।
ਦੇਖੋ ਵੀਰ ਜੀ, ਇਹ ਆਪਣਾ ਗੰਨਾ ਜੀ, ਗੰਨੇ ਦੇ ਵਿੱਚ ਆਪਣੇ ਤਰਬੂਜ ਲਾਇਆ ਜੀ, ਤੇ ਇਹਦੇ ਵਿੱਚ ਟਮਾਟਰ ਵੀ ਖੜਾ ਜੀ, ਚੌਲਾ ਖੜਾ ਜੀ, ਇਹ ਤੇ ਵੱਖ-ਵੱਖ ਪ੍ਰਕਾਰ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ ਜੀ, ਸਾਰੀਆਂ ਆਰਗੈਨਿਕ ਨੇ ਜੀ। ਤੇ ਆਪਣੇ ਗੰਨਾ ਵੀ ਆਰਗੈਨਿਕ ਰੱਖਿਆ ਜੀ। ਇਹਨੂੰ ਜਗ੍ਹਾ ਨੂੰ ਕਵਰ ਕਰਨ ਵਾਸਤੇ ਚ ਬੇਲਾਂ ਲਾਈਆਂ ਨੇ ਜੀ ਕਿ ਇਹ ਚ ਕੱਖ ਗੰਡਾ ਨਾ ਹੋਵੇ ਜੀ। ਇਹਨੂੰ ਸਾਈਡ ਨੂੰ ਕਵਰ ਕਰ ਰਹੇ ਨੇ ਜੀ।
ਮਤਲਬ ਇੱਕ ਫਸਲ ਦੇ ਨਾਲ ਤੁਸੀਂ ਚਾਰ ਫਸਲਾਂ ਹੋਰ ਲਾਈਆਂ,
ਇਹ 'ਚ ਅਸੀਂ ਚਾਰ ਤੋਂ ਪੰਜ ਫਸਲਾਂ ਲੈ ਰਹੇ ਜੀ ਹੋਰ ਨਾਲ।
ਚਾਰ ਤੋਂ ਪੰਜ ਫਸਲਾਂ ਹੋਰ ਲੈ ਰਹੇ ਹੋਗੇ।
ਹਾਂਜੀ
ਇਹ ਮਤਲਬ ਇਹ ਸਮਾਰਟ ਫਾਰਮਿੰਗ ਆ ਗਈ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਮਾਰਟ ਫਾਰਮਿੰਗ ਆ।
ਹਾਂਜੀ ਹਾਂਜੀ,
ਆਪਣੇ ਤਰਬੂਜ ਨੇ ਤਿਆਰ ਨੇ ਜੀ ਹੁਣ?
ਇਹ ਬਸ ਦਸ ਦਿਨ ਹੋਰ ਲੈ ਜਾਣਗੇ ਜੀ, ਇਹ ਥੋੜੀ ਇਹਨੇ ਨਰਮਾਈ ਆਈ ਹੈ ਜੀ,
ਅੱਛਾ, ਦਸ ਦਿਨਾਂ ਬਾਅਦ ਇਹਨਾਂ ਨੇ ਤਿਆਰ ਹੋ ਜਾਣਾ।
ਤਿਆਰ ਹੋ ਜਾਣਾ ਜੀ।
ਇਹ ਤੁਸੀਂ ਕਿੱਥੋਂ ਲਿਆ ਕੇ ਲੈ ਕੇ ਆਏ ਸੀ ਸਪੈਸ਼ਲ? ਇਹ ਆਨਲਾਈਨ ਮੰਗਵਾਇਆ ਹੈਗਾ।
ਅਸੀਂ ਆਨਲਾਈਨ ਮੰਗਾਇਆ ਜੀ,
ਕਿੰਨੇ ਕਿੰਨੇ ਦੀ ਕੋਸਟ ਕੀਤੀ ਹੈ ਇਹਨੇ?
ਇਹ ਤੇਈ ਸੌ ਰੁਪਏ ਦਾ ਹੈ ਜੀ।
ਕਿਉਂਕਿ ਅੱਜ ਕੱਲ ਨਲਕੇ ਦੇਖਣ ਨੂੰ ਨਹੀਂ ਮਿਲਦੇ।
ਦੇਖਣ ਨੂੰ ਨਹੀਂ ਮਿਲਦੇ, ਬੱਚੇ ਬਹੁਤ ਪਸੰਦ ਕਰਦੇ ਜੀ ਇਹਨੂੰ।
ਹਾਂ, ਤੇ ਅੱਜ ਕੱਲ ਤੁਹਾਡੇ ਕੋਲ ਜਿਹੜਾ ਵੀ ਬੰਦਾ ਆ ਰਿਹਾ ਹੋਊਗਾ ਉਹ ਜ਼ਰੂਰ ਇਹਨੂੰ ਇੱਕ ਵਾਰੀ ਤੇ ਗੇੜਦਾ ਹੋਊਗਾ।
ਹਾਂਜੀ, ਗੇੜ ਦਾ ਜੀ, ਜ਼ਰੂਰ ਗੇੜ ਦਾ ਜੀ।
ਮੈਨੂੰ ਬਹੁਤ ਸੋਹਣਾ ਲੱਗਿਆ, ਬਹੁਤ ਸੋਹਣਾ ਲੱਗਿਆ।
ਹਾਂਜੀ, ਆ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਜੀ ਇਹਨੂੰ।
ਹੁਣ ਤੁਸੀਂ ਜਿਹੜਾ
ਪਾਣੀ ਕੱਢਦਾ ਜੀ, ਪੂਰਾ ਠੰਡਾ ਪਾਣੀ ਹੈ ਜੀ।
ਹਾਂ, ਵਾਹ, ਇਹ ਚ- ਸਿੱਧਾ ਚਵੱਚੇ ਤੋਂ ਬਾਹਰ ਰੱਖਿਆ ਗਿਆ ਇਹ।
ਇਹਦਾ ਆਨੰਦ ਲੈ ਸਕਦਾ ਜੀ ਬੰਦਾ ਜੀ। ਹਾਂਜੀ,
ਵਾਹ ਵਾਹ, ਪਾਣੀ ਵੀ ਇਹਦਾ ਜਮੀ ਠੰਡਾ ਆ ਰਿਹਾ ਹਨਾ।
ਠੰਡਾ ਪਾਣੀ ਆ ਰਿਹਾ ਜੀ।
ਵਾਹ ਜੀ ਵਾਹ,
ਇਹ ਸਿਆਲ 'ਚ ਤੁਹਾਨੂੰ ਨਿੱਘਾ ਪਾਣੀ ਮਿਲੂਗਾ ਜੀ ਤੇ ਗਰਮੀ 'ਚ ਤੁਹਾਨੂੰ ਠੰਡਾ ਪਾਣੀ ਮਿਲੂਗਾ ਜੀ।
ਮੈਂ ਦੇਖਿਆ ਪਾਣੀ ਵੀ ਪੂਰਾ ਠੰਡਾ ਆ ਰਿਹਾ ਹਨਾ, ਇਹ ਨਹੀਂ ਹੈਗਾ ਵੀ ਪਾਣੀ ਗਰਮ ਆਗਾ।
ਹਾਂ ਜੀ, ਪੂਰਾ ਠੰਡਾ ਪਾਣੀ ਹੈ ਜੀ। ਜਦ ਆਪਾਂ ਛੱਤ ਤੇ ਟੈਂਕੀ ਧਰਦੇ ਜੀ, ਉਹਦਾ ਪਾਣੀ ਪੂਰਾ ਗਰਮ ਆਉਂਦਾ ਜੀ, ਆਪਾਂ ਨੂੰ ਹੱਥ ਨਹੀਂ ਲਾ ਸਕਦੇ ਜੀ।
ਹਾਂ ਹਾਂ ਹਾਂ,
ਇਹਨੂੰ ਹੱਥ ਲਾ ਕੇ ਹੀ ਆਨੰਦ ਆਉਂਦਾ ਜੀ।
ਆਨੰਦ ਆਉਂਦਾ ਹੈਗਾ,
ਹਾਂਜੀ, ਜਿਵੇਂ ਕਿ ਆਪਾਂ ਵੀ ਕਿਸੇ ਸੂਏ ਨਹਿਰ ਦੇ ਪਾਣੀ 'ਚ ਠੰਡਾ ਹੁੰਦਾ ਜੀ, ਉਹਦਾ ਠੰਡਾ ਪਾਣੀ ਮਿਲਦਾ ਜੀ।
ਠੰਡਾ ਪਾਣੀ।
ਹਾਂਜੀ,
ਇੱਕ ਮੈਨੂੰ ਅਹ, ਰਾਣੀ ਵੀਰ ਇਹ ਜਗ੍ਹਾ ਦੱਸੋ ਕਿਹੜੀ ਪੈਂਦੀ ਹੈਗੀ ਤੇ ਆਪਣਾ ਇੱਕ ਫੋਨ ਨੰਬਰ ਆਪਣੇ ਭਰਾਵਾਂ ਨੂੰ ਦੱਸ ਦਿਓ। ਵੀਰੇ, ਤੁਹਾਨੂੰ ਸਾਰਿਆਂ ਨੂੰ ਮੇਰੀ ਇੱਕ ਰਿਕੁਐਸਟ ਆ, ਇੱਕ ਵਾਰੀ ਜ਼ਰੂਰ ਤੁਸੀਂ ਵਿਰਸਾ ਜੂਸ ਬਾਰ ਤੇ ਆ ਕੇ ਜਾਇਓ। ਵਿਰਸਾ ਜੂਸ ਬਾਰ, ਬਾਈ ਜੀ ਐਡਰੈਸ ਦੱਸ ਦਿਓ ਤੇ ਇੱਕ ਫੋਨ ਨੰਬਰ ਆਪਣਾ ਦੱਸ ਦਿਓ।
ਆਪਣਾ ਐਡਰੈਸ ਜੀ ਭਵਾਨੀਗੜ੍ਹ ਤੋਂ ਸਮਾਣਾ ਰੋਡ ਤੇ ਹੈ ਜੀ, ਨੀਅਰ ਆਪਣੇ ਬਲਦ ਕੈਂਚੀਆਂ ਪੈਂਦੀਆਂ ਨੇ ਜੀ। ਬਲਦ ਕੈਂਚੀ ਸਮਾਣਾ ਵੱਲ ਆਉਣੇ ਜ਼ਿਆਦਾ ਪੰਜ ਸੌ ਮੀਟਰ ਤੇ ਆਪਣੀ ਹੱਟ ਹੈ ਜੀ।
ਠੀਕ ਹੈ,
ਹਾਂਜੀ, ਤੇ ਆਪਣਾ ਮੋਬਾਈਲ ਨੰਬਰ ਅਠੱਤਰ ਇੱਕ ਸੌ ਚਾਲੀ ਚੁਰੰਜਾ ਛੇ ਸੌ ਅਠਾਰਾਂ, ਅਠੱਤਰ ਇੱਕ ਸੌ ਚਾਲੀ ਚੁਰੰਜਾ ਛੇ ਸੌ ਅਠਾਰਾਂ।
ਅਠੱਤਰ ਇੱਕ ਸੌ ਚਾਲੀ ਚੁਰੰਜਾ ਛੇ ਸੌ ਅਠਾਰਾਂ ਫੋਨ ਨੰਬਰ ਯਾਦ ਰੱਖਿਓ ਮਿੱਤਰੋ। ਤੇ ਜਦੋਂ ਵੀ ਤੁਹਾਡਾ ਚੱਕਰ ਵੱਜਦਾਗਾ ਤਾਂ ਜ਼ਰੂਰ ਇੱਕ ਵਾਰੀ ਆ ਕੇ, ਜੇ ਤੁਸੀਂ ਪਟਿਆਲੇ ਤੋਂ ਭਵਾਨੀਗੜ੍ਹ ਵੱਲ ਨੂੰ ਆ ਰਹੇ ਹੋਗੇ ਤਾਂ ਜ਼ਰੂਰ ਤੁਸੀਂ ਆ ਕੇ ਜਾਇਓ। ਜਿਹੜਾ ਫਸਟ ਫਲਾਈਓਵਰ ਪੈਂਦਾ ਉਹ ਤੋਂ ਤੁਸੀਂ ਲੈਫਟ ਹੋਣਾਗਾ, ਪੰਜ ਸੌ ਮੀਟਰ ਤੇ ਇਹ ਵਿਰਸਾ ਜੂਸ ਬਾਰ ਆਗਾ, ਤੁਹਾਨੂੰ ਆਪਣੇ ਆਪ ਇਹਦੇ ਬੋਰਡ ਦਿਖ ਜਾਣਗੇ। ਇੱਕ ਵਾਰੀ ਆ ਕੇ ਜ਼ਰੂਰ ਆਨੰਦ ਮਾਣਿਓ, ਕਿਉਂਕਿ ਜਿੰਨੀ ਇੱਥੇ ਮੈਂ ਸਾਫ਼ ਸਫਾਈ ਦੇਖੀ ਹੈਗੀ ਇਹਨਾਂ ਦੀ ਤੇ ਜਿੰਨੇ ਵਧੀਆ ਇਨਵੈਂਸ਼ਨਸ ਇਹਨਾਂ ਦੀਆਂ ਮੈਂ ਗੰਨੇ ਦੇ ਰਸ ਦੇ ਵਿੱਚ ਦੇਖੀਆਂ ਨੇ, ਉਹ ਸ਼ਾਇਦ ਅੱਜ ਤੋਂ ਪਹਿਲਾਂ ਮੈਂ ਕਦੇ ਨਹੀਂ ਦੇਖੀਆਂ। ਟੇਸਟ ਬਹੁਤ ਵਧੀਆ, ਰਿਜ਼ਲਟ ਬਹੁਤ ਵਧੀਆ ਹੈਗਾ। ਹੋਰ ਨਵੀਂ ਵੀਡੀਓ ਵਾਸਤੇ ਦੇਖਦੇ ਰਹੋ ਚੈਨਲ ਨੂੰ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਦ ਤੱਕ ਖੁਸ਼ ਰਹੋ, ਜਿਉਂਦੇ ਰਹੋ, ਰੱਬ ਰਾਖਾ।